ਭਗਵੰਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਡਾ ਐਮਪੀ ਜਿੰਦਾਬਾਦ ਜਿੰਦਾਬਾਦ। ਮਾਨ ਬਾਈ ਤੇਰੀ ਬੱਲੇ ਬੱਲੇ।
ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਤੇ ਸੰਗਰੂਰ ਤੋਂ ਸੰਸਦ ਮੈਂਬਰ ਭਗਵੰਤ ਮਾਨ ਨੇ ਦਾਅਵਾ ਕੀਤਾ ਹੈ ਕਿ ਸੰਗਰੂਰ ਹਲਕੇ ਦੇ ਲੋਕ ਉਹਨਾਂ ਨੂੰ ਪਿਛਲੀਆਂ ਚੋਣਾਂ ਤੋਂ ਵੀ ਵੱਧ ਪਿਆਰ ਦੇ ਰਹੇ ਹਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਭਗਵੰਤ ਮਾਨ ਨੇ ਕਿਹਾ ਹੈ ਕਿ ਉਹਨਾਂ ਦੀ ਪਾਰਟੀ ਦੀ ਬਸਪਾ ਨਾਲ ਵੀ ਗੱਠਜੋੜ ਸੰਬੰਧੀ ਗੱਲਬਾਤ ਚੱਲ ਰਹੀ ਹੈ ਅਤੇ ਦੋ ਦਿਨ ਬਾਅਦ ਸਾਰਾ ਕੁਝ ਸਾਹਮਣੇ ਆ ਜਾਵੇਗਾ। ਇਸ ਮੌਕੇ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਉੱਪਰ ਬਾਦਲਾਂ ਨੂੰ ਬਚਾਉਣ ਦੇ ਦੋਸ਼ ਵੀ ਲਗਾਏ ਹਨ।
ਉਹ ਪੂਰਾ ਸਟੈਂਡ ਕਰ ਰਹੇ ਵੀ ਖਡੂਰ ਸਾਹਿਬ ਤੇ ਅਨੰਦਪੁਰ ਸਾਹਿਬ ਵਾਲੀ ਸੀਟ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੀ, ਕਿਉਂਕਿ ਬੀਐਸਪੀ ਨਾਲ ਵੀ ਗੱਲ ਚੱਲ ਰਹੀ ਹੈ, ਇਸ ਕਰਕੇ ਇੱਕ ਦੋ ਤਰ੍ਹਾਂ ਹੋਰ ਨਾਲ ਗੱਲ ਚੱਲ ਰਹੀ ਹੈ, ਤਾਂ ਕਰਕੇ ਇੱਕ ਦੋ ਦਿਨ ਹੋਰ ਲੱਗਣਗੇ। ਉਹਦੇ ਵਾਸਤੇ ਜਿਹੜਾ ਸਾਰਾ ਸਮੀਕਰਨ ਜਿਹੜਾ ਉਹ ਤੁਹਾਡੇ ਸਾਹਮਣੇ ਸਾਰਾ ਦੱਸ ਦਾਂਗੇ।
ਪਠਾਨਕੋਟ ਸੀਟ ਨੂੰ ਲੈ ਕੇ ਕੈਪਟਨ ਅਮਰਿੰਦਰ ਸਿੰਘ ਨੇ ਬਿਆਨ ਦਿੱਤਾ ਕਿ ਜਿਹੜੀ ਜਾਖੜ ਦੀ ਸੀਟ ਪੱਕੀ ਹੈ, ਜੇ ਕੋਈ ਵੀ ਵਿਰੋਧ ਕਰੇ ਉਹਨਾਂ ਪਾਰਟੀ ਚੋਂ ਕੱਢ ਦਾਂਗੇ।
ਇਹ ਤਾਂ ਉਹਨਾਂ ਦਾ ਕੰਮ ਹੈ ਜੀ। ਦੇਖੋ, ਇਹ ਤਾਂ ਕਾਂਗਰਸ ਪਾਰਟੀ ਦਾ ਅੰਦਰੂਨੀ ਮਾਮਲਾ, ਇਹਦੇ ਵਿੱਚ ਮੈਂ ਕੁਝ ਕਹਿ ਨਹੀਂ ਸਕਦਾ।
ਨਹੀਂ, ਜਿਸ ਤਰ੍ਹਾਂ ਕਿ ਉਹ ਸਿੱਧਾ ਵਿਧਾਇਕਾਂ ਨੂੰ ਇੱਕ ਆਪਣੇ ਕੈਂਡੀਡੇਟ ਧਮਕੀ ਦੇ ਰਹੇ ਨੇ ਉਸ ਗੱਲ ਨੂੰ।
ਇਹ ਤਾਂ ਜੀ ਉਹਨਾਂ ਦਾ ਕੰਮ ਹੈ ਜੀ, ਉਹ ਤਾਂ ਦੇਖੋ ਮੈਂ ਤਾਂ ਇਹਦੇ ਵਿੱਚ ਕੁਝ ਕਹਿ ਨਹੀਂ ਸਕਦਾ, ਕਾਂਗਰਸ ਦਾ ਅੰਦਰੂਨੀ ਮਾਮਲਾ ਹੈ ਜੀ।
ਜਿਹੜੇ ਬਾਕੀ ਦੇ ਆਮ ਆਦਮੀ ਪਾਰਟੀ ਵੱਲੋਂ ਸੀਟਾਂ ਦਾ ਕਦੋਂ ਕੁ ਤੱਕ?
ਦੋ ਚਾਰ ਦਿਨਾਂ 'ਚ ਸਾਰਾ ਕੁਝ ਡਿਕਲੇਅਰ ਕਰਕੇ ਤੇ ਅਸੀਂ ਆਪਣਾ ਪੰਜ ਸਾਲ ਦਾ ਮੈਂ ਵੀ ਸੰਗਰੂਰ ਦੇ ਲੋਕ ਲੋਕਾਂ ਕੋਲ ਰਿਪੋਰਟ ਕਾਰਡ ਲੈ ਕੇ ਜਾਊਂਗਾ। ਪਾਰਲੀਮੈਂਟ 'ਚ ਕਿੰਨੇ ਮੁੱਦਿਆਂ ਤੇ ਮੈਂ ਸੰਗਰੂਰ ਦੇ ਲੋਕਾਂ ਦੀ ਆਵਾਜ਼ ਉਠਾਈ, ਇੱਕ ਇੱਕ ਰੁਪਈਆ ਜਿਹੜਾ ਪਾਰਦਰਸ਼ਤਾ ਨਾਲ ਵੰਡਿਆ ਗਿਆ, ਜੋ ਜੋ ਮੈਂ ਕੰਮ ਕੀਤੇ, ਇਹਨਾਂ ਦੇ ਦੁੱਖਾਂ ਸੁੱਖਾਂ 'ਚ ਮੈਂ ਨਾਲ ਖੜਿਆ, ਜਿੱਥੇ ਵੀ ਕੋਈ ਲੋੜ ਪਈ ਤਾਂ ਮੈਂ ਇਹ ਰਿਪੋਰਟ ਕਾਰਡ ਆਪਣਾ ਸੰਗਰੂਰ ਦੇ ਲੋਕਾਂ ਕੋਲ ਲੈ ਕੇ ਜਾਊਂਗਾ। ਔਰ ਜਿਸ ਕਿਸਮ ਦਾ ਮੂਡ ਮੈਨੂੰ ਸੰਗਰੂਰ ਦੇ ਲੋਕਾਂ ਦਾ, ਪਿੰਡਾਂ ਦਾ, ਸ਼ਹਿਰਾਂ ਦਾ, ਕਸਬਿਆਂ ਦਾ ਲੱਗ ਰਿਹਾ, ਤਾਂ ਲੋਕ ਜਿਹੜੇ ਨੇ ਉਹ ਪਹਿਲਾਂ ਨਾਲੋਂ ਵੀ ਵੱਧ ਪਿਆਰ ਸਤਿਕਾਰ ਦੇਣ ਲਈ ਕਾਹਲੇ ਨੇ।
ਕੈਪਟਨ ਅਮਰਿੰਦਰ ਸਿੰਘ ਨੇ ਵਿਧਾਨ ਸਭਾ ਵੇਲੇ ਨਸ਼ੇ ਨੂੰ ਲੈ ਕੇ ਵੱਡਾ ਬਿਆਨ ਦਿੱਤੇ ਸੀ, ਹੁਣ ਲੋਕ ਸਭਾ ਵਿੱਚ ਤੁਸੀਂ ਸਮਝਦੇ ਹੋ ਕਿ ਉਹਨਾਂ ਨੂੰ ਇਹ ਜਿਹੜੇ ਮਾਰ ਹੈ, ਜਿਹੜਾ ਵਾਅਦਾ ਉਹਨਾਂ ਨਹੀਂ ਪੂਰਾ ਹੋਇਆ ਤੇ ਮਾਰ?
ਇਹ ਤਾਂ ਮਸ਼ੀਨਾਂ ਦੱਸ ਦੇਣਗੀਆਂ ਇਸ ਵਾਰ ਦੋ ਸਾਲਾਂ 'ਚ ਉਹਨਾਂ ਨੇ ਕੀ ਕੀਤਾ। ਕਹਿੰਦੇ ਸੀ ਕਿ ਕਰਜ਼ੇ ਮਾਫ ਕਰਾਂਗੇ, ਕਿੱਥੇ ਨੇ? ਕਹਿੰਦੇ ਸੀ ਪੱਚੀ ਸੌ ਰੁਪਏ ਬੁਢਾਪਾ ਪੈਨਸ਼ਨ ਕਰਾਂਗੇ, ਕਿੱਥੇ ਹੈ? ਕਹਿੰਦੇ ਸੀ ਘਰ ਘਰ ਨੌਕਰੀ ਦੇਵਾਂਗੇ, ਕਿੱਥੇ ਹੈ? ਕਹਿੰਦੇ ਸੀ ਇਕਵੰਜਾ ਹਜ਼ਾਰ ਰੁਪਏ ਸ਼ਗਨ ਹੋ ਜਾਊਗਾ, ਕਿੱਥੇ ਹੈ? ਕਹਿੰਦੇ ਸੀ ਸਮਾਰਟਫੋਨ ਮਿਲ ਜਾਣਗੇ, ਕਿੱਥੇ ਨੇ? ਸੋ ਇਹ ਤਾਂ ਕੰਧਾਂ ਤੇ ਲਿਖ ਕੇ ਆਪਣਾ ਕੰਮ ਸਾਰ ਗਏ। ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ, ਹੁਣ ਤਾਂ ਉੱਥੇ ਪਛਤਾਉਂਦਾ ਹੈ ਪੰਜਾਬ ਲਿਖਣਾ ਪਊਗਾ ਜੀ। ਤੇ ਲੋਕ ਦੱਸ ਦੇਣਗੇ ਦੋ ਹਜ਼ਾਰ ਉੱਨੀ ਦੇ ਲੋਕ ਸਭਾ ਚੋਣਾਂ 'ਚ।
ਬੇਅਦਬੀ ਮਾਮਲਾ ਕਿੰਨਾ ਕੁ ਤੁਹਾਨੂੰ ਲੱਗਦਾ ਵੀ ਅਕਾਲੀ ਦਲ ਦੇ ਜੋੜਾਂ ਦੇ ਵਿੱਚ?
ਦੇਖੋ, ਅਕਾਲੀ ਦਲ ਤਾਂ ਉਸ ਮਾਮਲੇ 'ਚ ਹੁਣ ਨਫ਼ਰਤ ਦਾ ਪਾਤਰ ਬਣ ਗਿਆ। ਗੁਰੂ ਸਾਹਿਬ ਦੀ ਬੇਅਦਬੀ ਹੋਈ, ਉਹਦੇ 'ਚ ਉਹਨਾਂ ਦਾ ਨਾਮ ਆਇਆ ਪਿਓ ਪੁੱਤ ਦਾ ਖਾਸ ਤੌਰ ਤੇ, ਤੇ ਐਸਆਈਟੀ ਜਾਂਚ ਕਰ ਰਹੀ ਹੈ ਔਰ ਕੈਪਟਨ ਸਾਹਿਬ ਬਚਾਉਣ ਤੇ ਲੱਗੇ ਹੋਏ ਹੈ। ਪਰ ਗੁਰੂ ਸਾਹਿਬ ਬੇਅਦਬੀ ਦੀ ਸਜ਼ਾ ਆਪ ਦੇਣਗੇ। ਗੁਰੂ ਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜ੍ਹੀ ਜਿਹੀ ਹੌਲੀ ਹੁੰਦੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਇਤਿਹਾਸ ਦੇਖ ਲਓ, ਜਿਹਨੇ ਵੀ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ, ਮੱਸੇ ਰੰਗੜ ਤੋਂ ਲੈ ਕੇ ਉਹਨਾਂ ਦਾ ਕੁਲਾਂ ਕੁਲਾਂ ਦਾ ਨਾਸ ਹੋ ਗਿਆ, ਵੀ ਨਾਸ ਹੋ ਗਿਆ। ਸਜ਼ਾ ਮਿਲੂਗੀ ਇਹਨਾਂ ਨੂੰ ਵੀ।
ਸੰਗਰੂਰ ਤੋਂ ਹਰਸ਼ ਕੌਸ਼ਲ ਦੀ ਰਿਪੋਰਟ, ਪੰਜਾਬ ਟੁਡੇ।